ਵੰਡ ਛਕੋ ਐਂਡ ਸਰਬੱਤ ਦੇ ਭਲੇ ਦੇ ਪ੍ਰਿੰਸੀਪਲ ਤੇ ਵਰਕ ਕਰਦੇ ਆ ਤੇ 10ਵਾਂ ਹਿੱਸਾ ਦੇਣਾ ਬੈਕ ਟੂ ਕਮਿਊਨਿਟੀ। ਸੋ ਉਹਦੇ ਵਿੱਚੋਂ ਇਹ ਸਾਡਾ ਸਭ ਤੋਂ ਵੱਡਾ, ਕਾਫੀ ਵੱਡਾ ਇਨੀਸ਼ੀਏਟਿਵ ਹੈ। ਬਲੈਂਕਟ ਡਰਾਈਵਸ ਵੀ ਨੇ, ਫੂਡ ਡਰਾਈਵਸ ਨੇ। So yes, every year Sikh Heritage Month ਨੂੰ ਇਹ ਸਮਰਪਿਤ ਹੈ। ਕਾਫੀ ਸਪੋਰਟ ਕੀਤੀ ਹੈ ਸਟਾਫ ਨੇ, ਵਿੱਚ ਕੰਟਰੀਬਿਊਸ਼ਨਸ ਕੀਤੀਆਂ ਨੇ, ਨਾਨ ਮੈਂਬਰਸ we and members we, community ਸਾਰੀ ਨੇ ਸਪੋਰਟ ਕੀਤੀ ਹੈ। ਰੱਬ ਨੇ ਸਭ ਕੁਝ ਦਿੱਤਾ ਹੈ, ਬਟ ਟਰਾਈ ਕਰੀਦੀ ਹੈ ਕਿ ਜਿੱਥੇ ਵੀ ਆਪਣੇ ਕੋਲੋਂ ਜਾਂ ਖਾਲਸਾ ਕ੍ਰੈਡਿਟ ਯੂਨੀਅਨ ਜਿੱਥੇ ਸਪੋਰਟ ਕਰ ਸਕਦੀ ਹੈ।
ਸਤਿ ਸ਼੍ਰੀ ਅਕਾਲ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖਾਲਸਾ ਕ੍ਰੈਡਿਟ ਯੂਨੀਅਨ ਦੇ ਵੱਲੋਂ ਫੂਡ ਡਰਾਈਵ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ ਔਰ ਖਾਸ ਕਰਕੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰਾ ਸਮਾਨ ਹਰ ਸਾਲ ਜਿਹੜਾ ਹੈ ਖਾਲਸਾ ਕ੍ਰੈਡਿਟ ਯੂਨੀਅਨ ਦੇ ਵੱਲੋਂ ਜਿਹੜਾ ਹੈ ਉਹ ਜ਼ਰੂਰਤਮੰਦਾਂ ਤੱਕ ਪਹੁੰਚਾਇਆ ਜਾਂਦਾ ਔਰ ਇਹ ਐਨੂਅਲ ਫੂਡ ਡਰਾਈਵ ਹੈ ਜਿਹੜੀ ਹਰ ਸਾਲ ਇਹਨਾਂ ਵੱਲੋਂ ਸਿੱਖ ਹੈਰੀਟੇਜ ਮੰਥ ਨੂੰ ਸਮਰਪਿਤ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਰਮਨਦੀਪ ਕੌਰ ਰੰਧਾਵਾ ਜੀ ਇਸ ਵੇਲੇ ਖਾਲਸਾ ਕ੍ਰੈਡਿਟ ਯੂਨੀਅਨ ਦੇ ਮੈਂਬਰ ਜਿਹੜੇ ਨੇ ਸਾਡੇ ਨਾਲ ਜੁੜੇ ਹੋਏ ਨੇ। ਰਮਨਦੀਪ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਕਿ ਇਹ ਫੂਡ ਡਰਾਈਵ ਤੁਸੀਂ ਹਰ ਸਾਲ ਸ਼ੁਰੂ ਕਰਦੇ ਹੋ, ਸੋ ਇਹਦੇ ਵਿੱਚ ਕੀ ਕੁਝ ਖਾਸ ਹੈ, ਕਿੱਥੇ ਫੂਡ ਜਿਹੜਾ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲੇ ਤੇ ਐਵਰੀ ਈਅਰ ਅਸੀਂ ਫੂਡ ਡਰਾਈਵ ਕਰਦੇ ਹਾਂ। ਸਾਡੀ ਸਾਰੀਆਂ ਬ੍ਰਾਂਚੇਸ, 6 ਬ੍ਰਾਂਚੇਸ ਹੈ, ਸਾਰੀਆਂ 'ਚ ਫੂਡ ਡਰਾਈਵ ਹੁੰਦੀ ਹੈ। ਸੋ ਜਿਹੜੇ ਵੀ ਲੋੜਵੰਦ ਨੇ ਉਹਨਾਂ ਲਈ ਫੂਡ ਆਪਾਂ ਇਕੱਠਾ ਕਰਦੇ ਹਾਂ। ਨਾਨ ਪੈਰਿਸ਼ੇਬਲ ਫੂਡ ਹੁੰਦਾ ਹੈ। ਸੋ ਆਪਣੇ ਲੋਕਲ ਫੂਡ ਬੈਂਕਸ 'ਚ ਆਪਾਂ ਫੂਡ ਭੇਜਦੇ ਹਾਂ। ਸੋ ਵੰਡ ਛਕੋ ਐਂਡ ਸਰਬੱਤ ਦੇ ਭਲੇ ਦੇ ਪ੍ਰਿੰਸੀਪਲ ਤੇ ਵਰਕ ਕਰਦੇ ਹਾਂ। ਸੋ ਮੈਂਬਰਸ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਸਾਰੀ ਟੀਮ ਖੜੀ ਹੈ, they supported a lot, yeah. So ਆਪਾਂ ਜਿੱਥੇ ਵੀ ਹੋ ਸਕੇ ਸਪੋਰਟ ਕਮਿਊਨਿਟੀ ਦੀ ਕਰਦੇ ਆ। ਸੋ ਇਹ ਸਾਡਾ ਬਹੁਤ ਵੱਡਾ ਇਨੀਸ਼ੀਏਟਿਵ ਹੁੰਦਾ ਐਵਰੀ ਈਅਰ। ਸੋ ਯੈਸ, ਇਹਦੇ ਲਈ food।
Khalsa credit union ਦੇ ਵੱਲੋਂ ਹਮੇਸ਼ਾ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕੁਛ ਨਾ ਕੁਛ ਜਿਹੜਾ ਹੈ ਉਹ ਜਿਹੜੇ ਖਾਸ ਮਤਲਬ ਆਮ ਲੋਕ ਹੈ ਉਹਨਾਂ ਵਾਸਤੇ ਕੀਤਾ ਜਾਵੇ, ਮਤਲਬ ਗਿਵ ਬੈਕ ਕਮਿਊਨਿਟੀ ਨੂੰ ਦੇਣਾ। ਸੋ ਇਹ ਵੀ ਉਸੇ ਕੋਸ਼ਿਸ਼ ਦੇ ਸਦਕਾ ਹੀ ਕੀਤਾ ਜਾਂਦਾ?
ਹਾਂਜੀ, ਸੋ ਦਸਵੰਧ ਦੇ ਪ੍ਰਿੰਸੀਪਲ ਤੇ ਆਪਾਂ ਵਰਕ ਕਰਦੇ, 10ਵਾਂ ਹਿੱਸਾ ਦੇਣਾ ਬੈਕ ਟੂ ਕਮਿਊਨਿਟੀ। ਸੋ ਉਹਦੇ ਵਿੱਚੋਂ ਇਹ ਸਾਡਾ ਸਭ ਤੋਂ ਵੱਡਾ, ਕਾਫੀ ਵੱਡਾ ਇਨੀਸ਼ੀਏਟਿਵ ਹੈ। ਬਲੈਂਕਟ ਡਰਾਈਵਸ ਵੀ ਨੇ, ਫੂਡ ਡਰਾਈਵਸ ਨੇ। So yes, every year Sikh Heritage Month ਨੂੰ ਇਹ ਸਮਰਪਿਤ ਹੈ। ਸੋ ਉਹਦੇ ਲਈ ਕਰਦੇ ਹਾਂ ਅਸੀਂ।
ਅੱਛਾ, ਇਹ ਜਿਹੜਾ ਫੂਡ ਹੈ ਜਿੰਨਾ ਵੀ ਇਸ ਟਾਈਮ ਇਕੱਠਾ ਹੋ ਚੁੱਕਿਆ ਹੋਇਆ, ਇਹ ਕਿਹਨਾਂ ਕਿਹਨਾਂ ਦੇ ਵੱਲੋਂ ਜਿਹੜਾ ਹੈ ਖਾਸ ਕਰਕੇ ਡੋਨੇਟ ਕੀਤਾ ਗਿਆ?
ਸੋ ਮੈਂਬਰਸ ਕਾਫੀ ਸਪੋਰਟ ਕੀਤੀ ਹੈ, ਸਟਾਫ ਨੇ ਵਿੱਚ ਕੰਟਰੀਬਿਊਸ਼ਨਸ ਕੀਤੀਆਂ ਨੇ, ਮਨੀ ਦੇ ਪੱਖੋਂ ਵੀ, ਬਾਕੀ ਹੋਰ ਫੂਡ ਲੈ ਕੇ ਆਣਾ, ਉੱਥੇ ਰੱਖਣਾ, ਸਾਰਾ ਕੁਝ। ਹੁਣ ਜਦੋਂ ਆਪਾਂ ਫੂਡ ਡਿਲੀਵਰੀ ਕਰਨੀ ਹੈ, staff is supporting, staff is helping, ਅਸੀਂ ਆਪੇ ਹੀ ਡ੍ਰੌਪ ਕਰਕੇ ਆਵਾਂਗੇ food, members and staff.
ਜੀ, ਜਿਹੜੇ ਆਮ ਲੋਕ ਹੈ ਜਾਂ ਕਮਿਊਨਿਟੀ ਕਹਿ ਲਓ, ਉਹਨਾਂ ਵੱਲੋਂ ਵੀ ਇਸ ਦੇ ਵਿੱਚ ਯੋਗਦਾਨ ਪਾਇਆ ਜਾਂਦਾ?
ਹਾਂਜੀ, ਨਾਨ ਮੈਂਬਰਸ ਤੇ ਚਲੋ ਜਿੱਥੇ ਆਪਾਂ ਟਰਾਈ ਕਰਦੇ ਹਾਂ ਕਿ ਅਨਾਉਂਸਮੈਂਟਸ ਹੋਈਆਂ ਨੇ ਸੋਸ਼ਲ ਮੀਡੀਆ ਤੇ, ਆਪਾਂ ਕਾਫੀ ਕਿਹਾ, ਨਾਨ ਮੈਂਬਰਸ we and members we, community ਸਾਰੀ ਨੇ ਸਪੋਰਟ ਕੀਤੀ ਹੈ। ਹਾਂਜੀ।
ਅੱਛਾ, ਇਹ ਜਿਹੜੀ ਫੂਡ ਡਰਾਈਵ ਹੈਗੀ ਹੈ, ਇਹ ਸ਼ੁਰੂ ਤਾਂ ਮਤਲਬ ਤੁਸੀਂ ਕਈ ਸਾਲਾਂ ਤੋਂ ਇਹ ਕਰ ਰਹੇ ਹੋ, ਤੇ ਇਹ ਕਿੱਥੇ ਕਿੱਥੇ ਫੂਡ ਜਾਣਾ ਹੈ, ਮੇਨ ਕੋਈ ਇਹਦੀ ਲੋਕੇਸ਼ਨ ਜਿੱਥੇ ਪਹੁੰਚਾਇਆ ਜਾਣਾ?
ਸੋ ਲੋਕਲ ਫੂਡ ਬੈਂਕਸ ਹੀ ਨੇ, ਜਿੱਥੇ ਅਸੀਂ ਹਜੇ ਡਿਸਾਈਡ ਕਰ ਰਹੇ ਹਾਂ, ਪਰ ਲੋਕਲ ਫੂਡ ਬੈਂਕਸ 'ਚ ਜਾਣਾ।
ਜੀ।
ਹਾਂਜੀ।
ਅੱਛਾ, ਹੋਰ ਕਿੰਨੇ ਦਿਨ ਜਿਹੜਾ ਹੈਗਾ ਇਹ ਫੂਡ ਇੱਥੇ ਇਕੱਠਾ ਹੋਣਾ? ਖਾਸ ਕਰਕੇ ਖਬਰ ਦੇਖਦੇ ਹੋਏ ਜਿਹੜੇ ਲੋਕ ਨੇ, ਉਹ ਤੁਹਾਡੇ ਤੱਕ ਪਹੁੰਚ ਕਰਨਾ ਚਾਹੁੰਦੇ ਹੋ, ਕਿਵੇਂ ਕਰ ਸਕਦੇ ਨੇ?
ਸੋ ਹੈ ਤੇ April ਦੇ ਮੰਥ 'ਚ ਹੀ ਸੀ, ਹੋਪਫੁਲੀ ਅੱਜ ਜਾਂ ਕੱਲ੍ਹ 'ਚ ਅਸੀਂ ਫੂਡ ਡ੍ਰੌਪ ਕਰ ਦੇਣਾ।
ਜੀ ਜੀ।
ਸੋ 2 ਦਿਨ ਹੀ ਰਹਿ ਗਏ ਬਸ। ਹਾਂਜੀ।
ਔਰ ਇਹ ਸਿਰਫ ਕੀ ਇੱਥੇ ਲਿਟਲ ਇੰਡੀਆ ਪਲਾਜ਼ਾ ਵਾਲੀ ਲੋਕੇਸ਼ਨ ਦੇ ਉੱਤੇ ਹੀ ਹੈ ਜਾਂ ਬਾਕੀ ਸਾਰੇ?
ਨਹੀਂ, ਸਾਰੀਆਂ 6 ਬ੍ਰਾਂਚਸ, ਸਾਰੀਆਂ 'ਚ ਹੀ ਸੀ ਫੂਡ ਡਰਾਈਵ, ਯਾ ਸਾਰੀਆਂ 'ਚ ਹੀ ਸੀ।
ਹਾਂਜੀ, ਸੋ ਤੁਸੀਂ ਕਮਿਊਨਿਟੀ ਨੂੰ, ਬਾਕੀ ਆਮ ਲੋਕਾਂ ਨੂੰ, ਸਾਰਿਆਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਖਾਲਸਾ ਕ੍ਰੈਡਿਟ ਯੂਨੀਅਨ ਦੇ ਵੱਲੋਂ?
ਯਾ, ਸੋ ਜਿੱਥੇ ਵੀ ਹੋ ਸਕੇ ਸਪੋਰਟ ਕਰੀਏ ਕਮਿਊਨਿਟੀ ਦੀ ਵੱਧ ਚੜ੍ਹ ਕੇ। ਫੂਡ ਡਰਾਈਵਸ ਹੋ ਜਾਣ, ਬਲੈਂਕਟ ਡਰਾਈਵ, ਸਰਦੀਆਂ ਆ ਜਾਣੀਆਂ ਹੁਣ, ਸਾਡੇ ਕੋਲ ਖੂਬ ਫੂਡ, ਆਪਾਂ ਰੱਬ ਨੇ ਸਭ ਕੁਝ ਦਿੱਤਾ ਹੈ, ਬਟ ਟਰਾਈ ਕਰੀਦੀ ਹੈ ਕਿ ਜਿੱਥੇ ਵੀ ਆਪਣੇ ਕੋਲੋਂ ਜਾਂ ਖਾਲਸਾ ਕ੍ਰੈਡਿਟ ਯੂਨੀਅਨ ਜਿੱਥੇ ਸਪੋਰਟ ਕਰ ਸਕਦੀ ਹੈ।
ਜੀ ਜੀ,
ਸੋ ਜ਼ਰੂਰੀ ਵੀ ਹੈ ਆਪਣੀ ਕਮਿਊਨਿਟੀ ਨੂੰ ਉੱਤੇ ਚੁੱਕਣਾ।
ਬਿਲਕੁਲ।
ਸੋ ਯੈਸ, ਉਹਦੇ ਲਈ ਆਪਾਂ ਕਰਦੇ।
ਤੇ ਜਿਨ੍ਹਾਂ ਨੇ ਤੁਹਾਡੇ ਨਾਲ ਜਿਹੜੇ ਸੰਪਰਕ ਕਰਨਾ ਚਾਹੁੰਦੇ ਨੇ, ਉਹ ਕਿਵੇਂ ਕਰ ਸਕਦੇ?
ਹਾਂਜੀ, ਮੇਰਾ ਫੋਨ ਨੰਬਰ ਹੈ 7788994360। ਸੋ ਆਪਣੀ ਲਾਈਨਸ ਨੇ 604-507-6400, ਉਹਦੇ 'ਤੇ ਕਾਲ ਕਰ ਸਕਦੇ ਹਾਂ।
ਜੀ
ਆਪਾਂ ਸੋਸ਼ਲ ਮੀਡੀਆ 'ਤੇ ਖੂਬ ਐਕਟਿਵ ਆ, ਲਿੰਕਡਇਨ 'ਤੇ, ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ।
ਜੀ
ਸਾਨੂੰ ਫੋਲੋ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਅਸੀਂ ਅਪਡੇਟ ਆਪਣੀਆਂ ਲਾਈਵ ਉਹਦੇ 'ਤੇ ਦਿੰਦੇ ਰਹਿੰਦੇ ਹਾਂ।
ਜੀ, thank you so much ਜੀ ਜਾਣਕਾਰੀ ਸਾਂਝੀ ਕਰਨ ਲਈ।
Thank you ਜੀ, thank you, thank you.
ਜੀ
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਸੋ ਇਹ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਚੁੱਕੀ ਹੋਈ ਹੈ। ਇਹ ਦੇਖੋ ਜੀ, ਬਹੁਤ ਸਾਰਾ ਇਸ ਵੇਲੇ ਇੱਥੇ ਫੂਡ ਹੈ। ਖਾਲਸਾ ਕ੍ਰੈਡਿਟ ਯੂਨੀਅਨ ਦੀ ਕਿਸੇ ਵੀ ਲੋਕੇਸ਼ਨ ਦੇ ਉੱਤੇ ਤੁਸੀਂ ਜਾ ਕੇ ਆਪਣਾ ਦਿੱਤਾ ਹੋਇਆ ਜਿਹੜਾ ਯੋਗਦਾਨ ਹੈ, ਤੁਸੀਂ Food Donate ਕਰਨਾ ਚਾਹੁੰਦੇ ਹੋ, ਉਹ ਦੇ ਸਕਦੇ ਹੋ, ਕਿਉਂਕਿ ਬਹੁਤ ਸਾਰੇ ਜ਼ਰੂਰਤਮੰਦਾਂ ਤੱਕ ਇਹ ਜਿਹੜੀ ਡੋਨੇਸ਼ਨ ਹੈ ਤੁਹਾਡੀ ਪਹੁੰਚ ਸਕਦੀ ਹੈ। ਕੈਮਰਾਮੈਨ ਅਰਸ਼ਦੀਪ ਸਿੰਘ ਦੇ ਨਾਲ ਸ਼ੈਰੀ ਗੌਰਵਾ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।